ਗੁਰਬਾਣੀ ਸਾਨੂੰ ਪੈਰ ਪੈਰ ਤੇ ਸਿੱਖਿਆ ਦਿੰਦੀ ਹੈ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਪਤਾ ਕੀ ਆਖਦੇ ਹਨ? ਕਹਿੰਦੇ ਜਦੋਂ ਕੋਈ ਦੁਨੀਆ ਤੋਂ ਰੁਖਸਤ ਹੋ ਜਾਵੇ ਤੇ ਉਹਦੇ ਜਨਾਜ਼ੇ ਤੇ ਜਾਂ ਉਹਦੇ ਸੰਸਕਾਰ ਤੇ ਜਾਂ ਉਹਦੇ ਮਰਨ ਦੇ ਉੱਤੇ ਜਦੋਂ ਅਸੀਂ ਹੰਝੂ ਵਗਾ ਵਗਾ ਕੇ, ਫੁੱਟ ਫੁੱਟ ਕੇ ਰੋਂਦੇ ਆ ਨਾ, ਅਸਲ ਦੇ ਵਿੱਚ ਇੱਕ ਹਉਮੈ ਦਾ ਕਾਰਨ ਹੈ। ਹੁਣ ਅਸੀਂ ਜੇ ਗੁਰਬਾਣੀ ਤੋਂ ਪੁੱਛੀਏ ਤੇ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਇਸ ਚੀਜ਼ ਦਾ ਆਨਸਰ ਕਿੱਦਾਂ ਦਿੰਦੇ ਹਨ, ਉੱਤਰ ਕਿੱਦਾਂ ਦਿੰਦੇ ਹਨ? ਕਹਿੰਦੇ ਤੁਸੀਂ ਦੁਨੀਆ ਦੇ ਵਿੱਚ ਆਏ ਤਾਂ ਵੀ ਉਹਦੇ ਅਕਾਲ ਪੁਰਖ ਨਿਰੰਕਾਰ ਦੇ ਹੁਕਮ ਦੇ ਅੰਦਰ ਸੀ, ਤੁਸੀਂ ਦੁਨੀਆ ਤੋਂ ਰੁਖਸਤ ਹੋ ਗਏ ਤਾਂ ਵੀ ਉਹਦੇ ਹੁਕਮ ਦੇ ਅੰਦਰ ਸੀ। ਜੇ ਦੋਨੇ ਚੀਜ਼ਾਂ ਹੁਕਮ ਦੇ ਅੰਦਰ ਹਨ ਤੇ ਪਰਮਾਤਮਾ ਦਾ ਹੁਕਮ ਕੱਟ ਕੇ, ਜੇ ਹੁਕਮ ਤੋਂ ਬਾਹਰੇ ਹੋ ਕੇ ਜਿਹੜਾ ਕਰਮ ਅਸੀਂ ਕਰ ਰਹੇ ਹਾਂ, ਉਹ ਕੇਵਲ ਤੇ ਕੇਵਲ ਸਾਡੇ ਮਨ ਦਾ ਇੱਕ ਹੰਕਾਰ ਹੈ। ਪੜ੍ਹੋ ਗੁਰਬਾਣੀ ਦੇ ਬਚਨ, ਆਇਆ ਮਰਨ ਧੁਰਾਹੂ ਹਉਮੈ ਰੋਈਐ, ਗੁਰਮੁਖ ਨਾਮ ਧਿਆਏ ਅਸਥਿਰ ਹੋਈਐ। ਜਿਹੜੇ ਮਰਨਾ ਹੈ ਇਸ ਸੰਸਾਰ ਦੇ ਅੰਦਰ, ਇਹ ਨਿਰੰਕਾਰ ਦੇ ਹੁਕਮ ਦੇ ਅੰਦਰ ਹੈ। ਜੇ ਅਸੀਂ ਰੋਂਦੇ ਹਾਂ, ਫਿਰ ਇੱਕ ਹੰਕਾਰ ਦਾ ਕਾਰਨ ਬਣਦਾ ਹੈ। ਇਸ ਕਰਕੇ ਗੁਰਮੁਖ ਨਾਮ ਧਿਆਏ ਅਸਥਿਰ ਹੋਈਐ, ਉਹੀ ਅਸਥਿਰ ਕਰਦਾ ਹੈ।